ਜੀ ਨਾਮ ਮੇਰਾ ਸਰਜੀਤ ਸਿੰਘ ਜੀ ਸਰਜੀਤ ਸਿੰਘ ਕੀ ਗੱਲ ਕੀ ਗੱਲ ਤੇ ਕੁਛ ਨਹੀਂ ਪਤਾ ਨਹੀਂ ਤੇ ਅੰਦਰ ਮੈਡੀਸਨ ਦੇਣ ਨੇ ਤੇ ਬਾਹਰੋਂ ਇਦਾਂ ਆਵਾਜ਼ ਆਈ ਪਟਾਕਿਆਂ ਦੀ ਮੈਂ ਪਿੱਛੇ ਆਂ ਤਾਂ ਫੜਫੜ ਗਿਆ ਤੇ ਬਾਹਰੋਂ ਇੱਕ ਲੜਕਾ ਜਿਹੜਾ ਉਹਨੇ ਆਣ ਕੇ ਮੈਂ ਉਹ ਤੇ ਪਿਸਤੌਲ ਹਾਤੀ ਦੇਖਿਆ ਨੀਨ ਛੇ ਮੁੰਡਾ ਸੀ ਕਾਲੇ ਰੰਗ ਦਾ ਤੇ ਉਹ ਗੋਲੀਆਂ ਚਲਾ ਕੇ ਬੜਾ ਫੜ ਚੱਲ ਗਿਆ ਅੰਦਰ ਜਿਹੜੇ ਅੱਗੇ ਬੱਚੇ ਬਿਠੇ ਸੀ ਉਹ ਬੱਚੇ ਬੱਚੇ ਪਿੱਛੇ ਨੂੰ ਆਏ ਮੈਂ ਤਾਂ ਪਿੱਲੂ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਮੈਂ ਫਟਾਕੇ ਚੱਲੇ ਆ ਮੈਂ ਦੇਖਣਾ ਹੈ ਤੇ ਉਹਨਾਂ ਦੇ ਵੀ ਗੋਲੀ ਲੱਗੀ ਮੁੰਡੇ ਨੂੰ ਗੋਲੀ ਲੱਗੀ ਉਹ ਸਾਡੇ ਮੁੰਡੇ ਤੇ ਦੋ ਗੋਲੀਆਂ ਲੱਗੀਆਂ ਇੱਕ ਮੁੰਡੇ ਜਾ ਰਹੀ ਹੈ ਪਤਾ ਨਹੀਂ ਬਾਹਰ ਮਾਹੀ ਬਾਹਰ ਹੈ ਅੰਦਰ ਤੇ ਹੰਦ ਦਵਾਈ ਵਾਲੇ ਪੀਸ਼ੈਂਟ ਬਿਟੇ ਆੜ ਕੋ ਤਿੰਨ ਚਾਰ ਜਣੇ ਦਵਾਈ ਲੈਣ ਦੇ ਇੱਕੋ ਜਣੇ ਵੇਖਿਆ ਜਿਹੜਾ ਚਲਾਉਣ ਦੇ ਆ ਸਾਹਮਣੇ ਬਸਤੋਲ ਫੜਿਆ ਹੋਣੀ ਸਾਹਮਣੇ ਦੁਕਾਨ ਤੋਂ ਕੋਈ ਗੋਲੀ ਚਲਾਈ ਇਹਨੇ ਕਿੰਨੇ ਘਿਹਾਰ ਤੇ ਬੰਦੇ ਤੇ ਇੱਕੋ ਹੀ ਵੇਖਿਆ ਮੈਂ ਤੇ ਹੁਣ ਬਾਕੀ ਪਤਾ ਨਹੀਂ ਪਹਿਲੋਂ ਕਹਿੰਦੇ ਇਹ ਲੋਈ ਚੱਲੀ ਮੈਂ ਪਿੱਛੇ ਹੀ ਦਵਾਈ ਲੈਣ ਗਿਆ ਤੇ ਆਉਂਦੀ ਉਨੀ ਚਿਰ ਨੂੰ ਜਿਹਦੇ ਗੋਲੀਆਂ ਵੱਝੀ ਉਹ ਕੌਣ ਆ ਜਿਹਦੇ ਗੋਲੀਆਂ ਵੱਝੀ ਉਹ ਮੁੰਡਾ ਆਪਣੀ ਕੋਈ ਦੁਕਾਨ ਤੇ ਕੰਮ ਕਰਦਾ ਅੱਛਾ ਸਾਹਿਲ ਤੇ ਕੀ ਗੱਲ ਕੋਈ ਰੰਜਿਸ਼ ਤਾਂ ਮਾ ਕੋਈ ਰੰਜਿਸ਼ ਨਹੀਂ ਜੀ ਕਿਸੇ ਨਾਲ ਰੰਜਿਸ਼ ਕੋਈ ਨਹੀਂ ਤਾਂ ਜੀ ਹੁਣ ਬਦਲ ਗਿਆ ਕਿ ਅਸੀਂ ਆਪਣੀ ਧਿਆਨ ਦਵਾਇ ਦੀ ਇਹਨੇ ਕੋ ਗਲੀ ਨੂੰ ਹੁਣ ਮੁੰਡੇ ਦੀ ਹਲਾਹ ਲਾ ਕੇ ਹਲਾਹ ਤੋਂ ਉੱਥੇ ਉੱਠਿਆ ਹਾਂ ਹੁਣ ਦੇਖੋ ਧੰਨਵਾਦ ਉਹ ਮੈਡੀਕਲ ਕਰਾਇਆ ਉੱਥੇ ਅਫਰੀਕੀ ਜੀ ਉਹਨਾਂ ਬਿਆਨ ਮੂਨ ਸਾਰਾ ਕੋਈ ਆਪਣੀ ਕਾਰਵਾਈ ਸ਼ੁਰੂ ਕੀਤੀ ਹੁਣ ਕਿੰਨਿਆਂ ਕੋ ਗੋਲੇ ਚੱਲਿਆ ਗੋਲੇ 4 ਚੱਲੀਆਂ ਜੀ ਤਿੰਨ ਦੇ ਖੋਲ ਲੱਗ ਗਿਆ ਲੋਕਾਂ ਨੇ ਫਰਾਈ ਬਾਜ਼ਾਰ ਚ ਕੀ ਮੰਗ ਕਰਦੇ ਮੰਗ ਇਹੋ ਕਰਦੇ ਵੀ ਹੁਣ ਆਪ ਦੇਖੋ ਜਿਹੜੀ ਕਾਰਵਾਈ ਹੋਣੀ ਮਰੀ ਆ ਨੀ ਜੱਗੀ ਮਤਲਬ ਨਤ ਮੜੀ ਗਈ ਦੀ ਸਾਨੂੰ ਇਨਸਾਨ ਮਿਲਣੇ ਚਾਹੀਦੇ ਲੱਗਦੀ ਐਂਦਾ ਕੱਲ ਨੂੰ ਕੋਈ ਵੀ ਕਿਸੇ ਤੇ ਵੀ ਚਲੋ ਸਾਡੇ ਤੇ ਆ ਤਲੂ ਕੀ ਹੋ ਦਿ ਸਕਦਾ ਗੋਵਿੰਦਰ ਸਿੰਘ ਪੰਨਾ ਇਹ ਪਿਆਰੀ ਮੈਡੀਕਲ ਸਟੋਰੀ ਦੀ ਗੁੜੀ ਜਲੀ ਕੀ ਗੱਲੇ ਇਹ ਤੇ ਬਹੁਤ ਦੇਖੋ ਮੰਦਭਾਗੀ ਕਟਨਾ ਹੀ ਆ ਲੇਕਿਨ ਨੌਜਵਾਨ ਲੜਕਾ ਹੀ ਅੰਦਰ ਹੋਰ ਵੀ ਚਾਰ ਪੰਜ ਸਟਾਫ ਦੇ ਮੈਂਬਰ ਕੰਮ ਕਰਦੇ ਸੀ ਤੇ ਨੌਜਵਾਨ ਲੜਕੇ ਦੇ ਦੋ ਗੁਲੀਆਂ ਲੱਗੀਆਂ ਇੱਕ ਉਹਦੀ ਗਰਦਨ ਤੇ ਆ ਇੱਕ ਉਹਦੇ ਸਟੋਮੈਚ ਦੇ ਥੱਲੇ ਪਾਰਸੇ ਕਿੰਨੇ ਬੰਦੇ ਆਏ ਗੁਜਰ ਨੂੰ ਗੁੜੀ ਜਲੀ ਕਿੰਨੇ ਐਕਚੁਅਲੀ ਮੈਂ ਨਾ ਉਹਦੋਂ ਜਦੋਂ ਮੈਨੂੰ ਕੋਲਾ ਹੀ ਮੌਸਲ ਇਮੀਜੇਟਲੀ ਪਹੁੰਚ ਗਿਆ ਨਾ ਬੰਦਿਆਂ ਦਾ ਤਾਂ ਮੈਨੂੰ ਨਹੀਂ ਪਤਾ ਵੀ ਕਿੰਨੇ ਹੈਗੇ ਕਿੰਨੇ ਨਹੀਂ ਹੈਗੇ ਪਰ ਚੱਕਰਿਆ ਜੋ ਹੀ ਸਾਡੇ ਪਿੰਡ ਦੇ ਵਿੱਚ ਕਟਨਾ ਹੀ ਅੱਜ ਤੱਕ ਅਤਵਾ ਤੋਂ ਬਾਅਦ ਇਹੋ ਜਿਹੀ ਕੋਈ ਘਟਨਾ ਨਹੀਂ ਹੋਈ। ਇਹ ਫਰਸਟ ਫਰਸਟ ਚਾਂਸ ਆਇਆ ਖੜੇ ਮੈਂ। ਮੁੰਡੇ ਦੇ ਹਲਾਰ ਕਿੱਥੇ ਆ? ਠੀਕ ਆ। ਮੁੰਡਾ ਵੈਸੇ ਫੋਨ ਦੇ ਗੱਲ ਹੋਈ ਉਹਦੀ ਮਸਲ ਨਾ ਮੇਰੀ ਤੇ ਮੁੰਡੇ ਦੀ ਹਾਲਤ ਵੈਸੇ ਸਟੇਬਲ ਹੀ ਆ ਬਾਕੀ ਵੇਖੋ ਹੁਣ। ਗੋਲੀਆਂ ਮਾਰਿਆ। ਗੋਲੀਆਂ ਕਿੱਥੇ ਹੋ ਕੇ ਮੁੰਡੇ? ਗੋਲੀਆਂ ਉਹਦੇ ਇੱਕ ਗਰਦਨ ਤੇ ਆ ਇੱਕ ਉਹਦੇ ਆ ਪੇਟ ਤੇ। ਉਹਦਾ ਕੀ ਨਾਮ ਏ? ਮੁੰਡੇ ਦਾ ਨਾਮ ਕਬਲਜੀਤ ਸਿੰਘ ਏ। ਕਿੰਨੀਆਂ ਗੋਲੀਆਂ ਚਲਾਇਆ ਜਾਂਦਾ ਨੇ? ਚਾਰ ਫਾਇਰ ਹੋਏ ਜੀ ਟੋਟਲ। ਮੁੰਡਾ ਮੁੰਗਲੇ 3 ਵਜੇ ਹੋਇਆ। ਇਹ ਨਹੀਂ ਜੀ ਅਜੇ ਮੈਨੂੰ ਪਤਾ। ਕੀ ਮੰਗ ਕਰਦੇ ਜੀ? ਅਸੀਂ ਦੇ ਕਹਿੰਦੇ ਵੀ ਨਿਆਂ ਮਿਲਣਾ ਚਾਹੀਦਾ ਜਿਨ੍ਹਾਂ ਨੇ ਵੀ ਦੁਸ਼ਕ ਨੇ ਇਹ ਕੰਮ ਕੀਤਾ ਉਹਨਾਂ ਸਖਤ ਤੋਂ ਸਜ਼ਾ ਮਿਲੇ ਬਾਕੀ ਪੁਲਿਸ ਪਾਰਟੀ ਨੇ ਧਰਮਾਦ ਕਰਦੇ ਪੁਲਿਸ ਪਾਰਟੀ ਉਸੇ ਲਈ ਇਮੀਡੀਟਲੀ ਜਦੋਂ ਮੈਂ ਕੋਲਗੀ ਦੀ ਉਸੇ ਲਈ ਇੱਥੇ ਆ ਗਏ ਪਰ ਉਹ ਦੋ ਨੰਗੇ ਮੂੰਹ ਦੇ ਨੌਜਵਾਨ ਸੀ ਉਹਨਾਂ ਨੂੰ ਫਾਇਰ ਕੀਤੇ ਆ ਤੇ ਉਹਨੂੰ ਫਸਟ ਐਡ ਦੇ ਕੇ ਭੇਜਿਆ ਗਿਆ ਹਸਪਤਾਲ ਤੇ ਬਾਕੀ ਜਾਂਚ ਕਰ ਰਹੇ ਆ ਜਾਂਚ ਦਾ ਉਹ ਗੱਲ ਮੁਕਸਲਦੇ ਆਏ ਕਿੰਨੇ ਬੰਦੇ ਸੀ ਦੋ ਜੋ ਕਿ ਕਿੰਨੀਆਂ ਗੋਲੀਆਂ ਖਰਗੋਈ ਦੰਨ ਹੋਏ ਨੇ ਜੰਮੀ ਜਿਹੜੇ ਕੋਲੋਂ ਮਿਲ ਗਏ ਨੇ ਉਹ ਬਾਕੀ ਜਾਂਚਦਾ ਕੀ ਥੋੜਾ ਪਤਾ ਪਤਾ ਲੱਗਾ ਕੀ ਕੁਛ ਨਹੀਂ ਆਵੇ ਦੇਖੋ ਨਾ ਤਾਂ ਦੁਕਾਨਦਾਰ ਨੂੰ ਵੀ ਇਹੋ ਜੀ ਕੰਪੀ ਥ੍ਰੈਟ ਹੈ ਤੇ ਨਾ ਹੀ ਹਿੰਦ ਤੱਕ ਕੋਈ ਗੱਲ ਹੋਣ ਨੇ ਇਹਨਾਂ ਦੀ ਇਨਵੈਸਟੀਗੇਸ਼ਨ ਪਤਾ ਕਰਦੇ ਕਿ ਜਿਹੜੇ ਨੌਜਵਾਨ ਦੇ ਕੋੜੀਆਂ ਲੱਗੀਆਂ ਦੀ ਹਾਲਾਤ ਕੀ ਕਹ ਹਾਲਾਤ ਫਿਲਹਾਲ ਠੀਕ ਹੈ ਕਿਹੜੀਆਂ ਪੜਨਾਂ ਆਹਨੇ ਇਹਨਾਂ ਦੱਸਿਆ ਔਰ ਸਰ ਲੈ ਕੇ ਆ ਰਹੇ ਹੁਣ ਮੈਂ ਚੈੱਕ ਕਰਦਾ ਜੀ